ਇਹਦੇ 'ਚ ਇਹ ਹੈ ਕਿ ਰਿਸ਼ਤਿਆਂ 'ਚ ਜਿੰਨੀ ਅਸੀਂ ਜ਼ਿਆਦਾ ਆਸ ਰੱਖਦੇ ਹਾਂ ਨਾ, ਉਨੀ ਨਿਰਾਸ਼ਾ ਹੁੰਦੀ ਹੈ, ਖਾਸ ਕਰਕੇ ਜਦੋਂ ਚੇਂਜ ਆਉਂਦੀ ਹੈ। ਉਹਦੇ ਵਿੱਚ ਇਹ ਹੈ ਕਿ ਮੇਰਾ ਇੱਕ ਦੋਸਤ ਸੀ, ਉਹਨੇ ਮੈਨੂੰ ਫੋਨ ਕਰਿਆ, ਬਹੁਤ ਪਿਆਰ ਨਾਲ ਉਹਨੇ ਬੱਚੇ ਪਾਲੇ, ਬੇਟਾ ਤੇ ਬੇਟੀ, ਬਹੁਤ ਬੀਬੇ ਸੀ ਬੱਚੇ। ਉਹ ਕਹਿੰਦਾ ਵੀ ਮੁੰਡਾ ਵਿਆਹ ਹੁੰਦੇ ਸਾਰ ਹੀ ਛੱਡ ਗਿਆ, ਕੁੜੀ ਵੀ ਠੀਕ ਨਹੀਂ ਹੈ, ਮਤਲਬ ਬਾਹਰ ਤੁਹਾਨੂੰ ਪਤਾ ਬੱਚੇ ਡਰਿੰਕ ਡਰੁੰਕ ਵੀ ਕਰਨ ਲੱਗ ਜਾਂਦੇ ਨੇ। ਉਹਨੇ ਬੜਾ ਤਾਂ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਕੋਈ ਗੱਲ ਨਹੀਂ ਹੈ ਵੀ ਤੂੰ ਮਤਲਬ ਤੂੰ ਆਪਣੇ ਵੱਲੋਂ ਤਾਂ ਚੰਗਾ ਕਰਿਆ ਨਾ। ਮੈਂ ਕਿਹਾ ਵੀ ਆਪਾਂ ਹੀ ਆਪਣੀ ਨਿਭਾਉਣੀ ਹੁੰਦੀ ਹੈ, ਬੁੱਲ੍ਹੇ ਸ਼ਾਹ ਵਾਲਾ ਐਟੀਟਿਊਡ ਰੱਖੀਦਾ ਵੀ ਬੁੱਲ੍ਹੇ ਸ਼ਾਹ ਉਹਦੀ ਉਹ ਜਾਣੇ, ਸਾਨੂੰ ਆਪਣੀ ਤੋੜ ਨਿਭਾਵਣ ਦੇ, ਤੂੰ ਆਪਣਾ ਫਰਜ਼ ਪੂਰਾ ਕਰ ਲਿਆ। ਸੈਕਿੰਡ, ਉਹ ਮੈਨੂੰ ਕਹਿੰਦਾ, ਇਹ ਤਾਂ ਯਾਰ ਠੀਕ ਹੈ, ਕਹਿੰਦਾ ਮੈਂ ਕਿਸੇ ਦੇ ਘਰੇ ਗਿਆ, ਕਹਿੰਦਾ ਬੰਦਾ ਸ਼ਰਾਬ ਨਾਲ ਰੱਜਿਆ ਬੈਠਾ ਸੀ। ਤੇ ਮੈਂ ਕਹਿੰਦਾ ਉਹਨੂੰ ਪੁੱਛਿਆ ਵੀ ਬੇਟਾ ਤੇਰਾ ਕਿੱਥੇ? ਕਹਿੰਦਾ ਇੱਥੇ ਫਿਰਦਾ ਹੋਣਾ, ਗੰਦ ਪਾਉਂਦਾ, ਨਲਾਇਕ ਜੇ ਉਹ। ਉਹਨੇ 10 ਗਾਲਾਂ ਮੁੰਡੇ ਨੂੰ। ਕਹਿੰਦਾ ਮੈਂ ਛੋਟਾ ਪੁੱਛਿਆ, ਛੋਟੇ ਨੂੰ ਵੀ ਉਹਨੇ ਗਾਲਾਂ ਕੱਢੀਆਂ। ਵੱਡਾ ਕਹਿੰਦਾ ਮੈਡੀਕਲ ਕਰ ਰਿਹਾ ਬਹੁਤ ਸੋਹਣੀ ਯੂਨੀਵਰਸਿਟੀ 'ਚ, ਛੋਟਾ ਇੰਜੀਨੀਅਰਿੰਗ ਕਰ ਰਿਹਾ ਤੇ ਆਪ ਸ਼ਰਾਬੀ ਬੰਦਾ ਹੈ। ਕਹਿੰਦਾ ਮੁੰਡੇ ਮਤਲਬ ਬਹੁਤ ਵੈਲ ਸੈਟਲਡ ਸਾਰਾ ਕੁਝ ਨੇ ਯਾਰ, ਉਹਦੀ ਇੱਜ਼ਤ ਬੜੀ ਕਰਦੇ ਨੇ।
ਅੱਛਾ ਜੀ।
ਮੈਂ ਕਹਿੰਦਾ ਕੀ ਪਾਪ ਕਰ ਲਿਆ ਸੀ? ਮੈਂ ਕਿਹਾ ਹੋ ਸਕਦਾ ਉਹਦੇ ਸ਼ਰਾਬੀ ਹੋਣ ਕਰਕੇ ਉਹਨਾਂ ਨੇ ਸਬਕ ਸਿੱਖ ਲਿਆ ਹੋਵੇ ਵੀ ਇਹਦੇ ਵਰਗੇ ਨਹੀਂ ਬਣਨਾ। ਇਹ ਵੀ ਤਾਂ ਚਾਂਸ, ਮੈਂ ਕਿਹਾ ਨੈਗੇਟਿਵ ਲਰਨਿੰਗ ਵੀ ਤਾਂ ਹੋ ਸਕਦੀ ਹੈ ਕਿਸੇ ਦੀ। ਅੱਛਾ, ਰਿਸ਼ਤਿਆਂ ਦੇ ਵਿੱਚ ਜਿਹੜੀ ਪ੍ਰੋਬਲਮ ਇਹ ਹੈ ਕਿ ਕਿਹੜੇ ਰਿਸ਼ਤੇ ਤੋਂ ਤੁਹਾਨੂੰ ਕਿਹੜਾ ਸੁੱਖ ਮਿਲਣਾ ਹੈ। ਆਮ ਤੌਰ ਤੇ ਆਪਾਂ ਕਿਸਮਤ ਕੁਸਮਤ ਦੀਆਂ ਗੱਲਾਂ ਕਰਦੇ ਹੁੰਦੇ ਆ, ਇਹ ਕਿਸੇ ਹੱਦ ਤੱਕ ਪ੍ਰੀ ਡਿਟਰਮਿਨਡ ਹੈਗਾ। ਇਹ ਤਾਂ ਨਹੀਂ ਵੀ ਇਹ 'ਚ ਕੋਈ ਕਿਸਮਤ ਦਾ ਰੋਲ ਹੈ ਜਾਂ ਹੋਰ ਹੈ, ਪਰ ਸਾਡੀ ਜਿਹੜੀ ਬਣਤਰ ਹੈ, ਸਾਡੀ ਜਿਹੜੀ ਮਤਲਬ ਅਸੀਂ ਇੱਕ ਦਿਨ 'ਚ ਤਾਂ ਜਿੱਦਣ ਅਸੀਂ ਪੈਦਾ ਹੋਏ ਹਾਂ, ਉਸੇ ਦਿਨ ਤਾਂ ਪੈਦਾ ਨਹੀਂ ਹੋਏ। ਸਾਡੀ ਜੈਨੇਟਿਕਲੀ ਮਤਲਬ ਬਣਤਰ ਹੈ, ਮਤਲਬ ਸਦੀਆਂ ਤੋਂ ਇਵੋਲਵ ਹੁੰਦੇ ਅਸੀਂ ਆ ਰਹੇ ਹਾਂ। ਅਸੀਂ ਵੀ ਇੱਕ ਫਾਰਮ ਆ ਲਾਈਫ ਦੀ। ਇਹ ਫਾਰਮ ਹੈ ਜਿਹੜੀ ਦੂਜਿਆਂ ਨਾਲ ਕਿਵੇਂ ਮੈਚਿੰਗ ਜਾਂ ਮਿਸਮੈਚਿੰਗ ਹੋਊਗੀ, ਇਹ ਸਾਰੀ ਸਾਡੇ ਹੱਥ 'ਚ ਨਹੀਂ ਹੈ। ਤੁਸੀਂ ਦੇਖਿਓ ਕਦੇ ਵੀ ਕੋਈ ਬੱਚਾ, ਕੋਈ ਲੜਕੀ, ਕੋਈ ਬੰਦਾ, ਕੋਈ ਤੁਹਾਨੂੰ ਕੋਈ ਵੈਸੇ ਹੀ ਸੋਹਣਾ ਲੱਗੀ ਜਾਂਦਾ, ਕੋਈ ਤੁਹਾਨੂੰ ਲੱਗਦਾ ਹੀ ਨਹੀਂ ਸੋਹਣਾ ਹੁੰਦਾ, ਬਾਕੀਆਂ ਨੂੰ ਸੋਹਣਾ ਲੱਗਦਾ, ਤੁਹਾਨੂੰ ਨਹੀਂ ਲੱਗਦਾ। ਕਿਸੇ ਨਾਲ ਤੁਹਾਡੀ ਵੈਸੇ ਹੀ ਥੋੜ੍ਹੀ ਜਿਹੀ ਕਮਿਊਨੀਕੇਸ਼ਨ ਜ਼ਿਆਦਾ ਹੋ ਜਾਂਦੀ ਹੈ, ਮਤਲਬ ਜਿਹਨੂੰ ਅਸੀਂ ਵੇਵ ਲੈਂਥ ਕਹਿੰਦੇ ਹਾਂ ਕਿ ਮਿਲ ਜਾਂਦੀ ਹੈ। ਮਤਲਬ ਕਾਮਨਲੀ ਹੁੰਦਾ ਹੈ ਇਹ ਆਪਣੇ ਆਪ ਦੇ ਵਿੱਚ, ਜਾਂ ਕੋਈ ਤੁਹਾਨੂੰ ਵੈਸੇ ਹੀ ਅਟਰੈਕਟ ਕਰਨ ਲੱਗ ਜਾਂਦਾ ਹੈ, ਤੁਹਾਡੀ ਕੈਮਿਸਟਰੀ ਕਹਿੰਦੇ ਨੇ ਜੇ ਉਹਦੇ ਨਾਲ ਰਲ ਗਈ ਉਹਦੀ।
ਰਲ ਗਈ ਜੀ, ਹਾਂਜੀ।
ਇਹ ਅਸਲ ਦੇ ਵਿੱਚ ਇਹ ਕਿ ਜਿੰਨਾ ਅਸੀਂ ਆਪਣੇ ਆਪ ਨੂੰ ਸਮਝਾਂਗੇ, ਉਨਾ ਹੀ ਅਸੀਂ ਇਹ ਚੀਜ਼ ਨੂੰ ਸਮਝ ਸਕਾਂਗੇ। ਇਹ ਸਾਡੇ ਅਨਕੌਂਸ਼ੀਅਸ ਰਿਸਪੌਂਸ ਨੇ। ਅਨਕੌਂਸ਼ੀਅਸ ਸਾਨੂੰ ਕਿਸੇ ਤੇ ਉਹੀ ਖਿਝ ਆਈ ਜਾਂਦੀ ਹੈ ਵੀ ਇਹਦੀ ਸ਼ਕਲ ਦੇਖੋ ਕਿੱਦਾਂ ਦੀ ਹੈ, ਇਹਦੀ ਆਵਾਜ਼ ਕਿੱਦਾਂ ਦੀ ਹੈ। ਖਿਝੇ ਤਾਂ ਅਸੀਂ ਹੁੰਨੇ ਆ ਨਾ, ਜਾਂ ਅਟਰੈਕਟ ਵੀ ਅਸੀਂ ਹੋ ਰਹੇ ਹੁੰਨੇ ਆ। ਮਤਲਬ ਮੋਹਿਤ ਤਾਂ ਸਾਡਾ ਮਨ ਹੋ ਰਿਹਾ ਨਾ। ਜੇ ਅਸੀਂ ਥੋੜ੍ਹਾ ਜਿੰਨਾ ਇੱਕ ਕੌਂਸ਼ੀਅਸ ਹੋ ਕੇ ਦੇਖੀਏ ਮਾਈਂਡ ਨੂੰ, ਇਹ ਕਿਉਂ ਮੋਹਿਤ ਹੋ ਰਿਹਾ ਇਹਦੇ ਤੇ ਜਾਂ ਕਿਉਂ ਖਿਝ ਰਿਹਾ ਹੈ, ਤੁਸੀਂ ਇਹਨੂੰ ਸਮਝਣਾ ਸ਼ੁਰੂ ਕਰ ਦਿੰਦੇ ਹੋ, ਫਿਰ ਤੁਹਾਡਾ ਮਾਸਟਰ ਨਹੀਂ ਰਹਿੰਦਾ।